ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਖੜ੍ਹੇ ਹਾਂ ਬਡਾਲਾ ਪਿੰਡ ਦੇ ਵਿੱਚ, ਜੋ ਕਿ ਸੇਵਾਵਾਂ ਬਡਾਲਾ ਪਿੰਡ ਦੇ ਵਿੱਚ ਚੱਲ ਰਹੀਆਂ। ਤੇ ਅੱਜ ਜਿਹੜੀ ਤੁਹਾਨੂੰ ਅਸੀਂ ਜ਼ਮੀਨ ਦੇ ਵਿੱਚ ਖੜ੍ਹੇ ਹਾਂ, ਆਪਾਂ ਪਹਿਲਾਂ ਸੇਵਾ ਬੀਜ, ਖਾਦ ਅਤੇ ਡੀਜ਼ਲ ਦੀ ਸੇਵਾ ਲਈ ਗਈ ਸੀ ਵੀ ਆਪਾਂ ਜਿਹੜਾ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹਨਾਂ ਨੂੰ ਪੈਰੀਂ ਕਰਾਂਗੇ, ਉਹਨਾਂ ਨੂੰ ਬੀਜ ਕੇ ਦੇਵਾਂਗੇ। ਤਾਂ ਕਰਕੇ ਅਸੀਂ ਤਕਰੀਬਨ 2800 ਏਕੜ ਦੇ ਲਗਭਗ ਜ਼ਮੀਨ ਸੀ ਬਡਾਲੇ ਪਿੰਡ ਦੀ, ਜਿਹਦੇ ਵਿੱਚੋਂ 500 ਏਕੜ ਦੀ ਸੇਵਾ ਕਿਸੇ ਸੰਸਥਾ ਵੱਲੋਂ ਲਈ ਗਈ ਆ ਤੇ ਬਾਕੀ 2300 ਦੇ ਲਗਭਗ ਏਰੀਆ ਜਿਹੜਾ ਉਹਦੇ ਵਿੱਚ ਜਿਹੜਾ ਤੁਸੀਂ ਆ ਖੜ੍ਹੇ ਆ, ਜਿਸ ਜ਼ਮੀਨ ਦੇ ਵਿੱਚ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ, ਇਹ ਤੁਸੀਂ ਦੇਖ ਸਕਦੇ ਹੋ, ਉਹ ਕਿਸਾਨਾਂ ਦੀ ਜ਼ਮੀਨ ਆ। ਆਹ ਨਾਲ ਮੇਰੇ ਖੜ੍ਹੇ ਆ, ਤੁਰ ਰਹੇ ਆ ਵੀਰ, ਜਿਹੜਿਆਂ ਦੇ 2-2, 4-4 ਕਿੱਲੇ ਜ਼ਮੀਨ ਆ, ਬਿਲਕੁਲ ਛੋਟੇ ਕਿਸਾਨ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਆ। ਆਹ ਦੇਖੋ ਕਿੱਡੇ ਕਿੱਡੇ ਟੋਏ ਪਏ ਆ, ਕਿਤੇ ਕੋਈ ਵੱਟ ਨਹੀਂ ਦਿਖ ਰਹੀ। ਸਾਨੂੰ ਕਈ ਵਾਰ ਸਵਾਲ ਕਰਦੇ ਹੁੰਦੇ, ਬਾਈ ਜੀ, ਜਦੋਂ ਜ਼ਮੀਨਾਂ ਕਿੱਦਾਂ, ਮਤਲਬ ਲੋਕਾਂ ਦੀਆਂ ਵੱਟਾਂ ਨਹੀਂ ਦੀਂਹਦੀਆਂ ਹੋਣੀਆਂ। ਉਹ ਜਿਹੜੀਆਂ ਜ਼ਮੀਨਾਂ ਉਹ ਇੱਥੇ ਤੁਸੀਂ ਦੇਖ ਸਕਦੇ ਆ। ਆਹ ਬਿਲਕੁਲ ਤਾਰਾਂ ਦੇਖੋ ਜਿਹੜੀਆਂ ਬਿਜਲੀ ਦੇ ਜਿਹੜੀਆਂ ਮੋਟਰਾਂ ਨੂੰ ਆ। ਤੁਹਾਨੂੰ ਮੈਂ ਟਰਾਂਸਫਾਰਮ ਦਿਖਾਲਦਾ, ਬੋਰ ਦਿਖਾਲਦਾ। ਆਹ ਦੇਖੋ ਕਿੱਦਾਂ ਤਾਰਾਂ ਜਾ ਰਹੀਆਂ। ਤੇ ਆਹ ਇੱਧਰ ਦੇਖੋ, ਆਹ ਜਿੱਦਾਂ ਤੁਸੀਂ ਬਿਲਕੁਲ ਬੋਰਾਂ ਦਾ ਹਾਲ ਦੇਖੋ, ਜਿੱਦਾਂ ਕੋਠੇ ਬੋਰਾਂ ਦੇ ਲੱਭਦੇ ਨਹੀਂ, ਰੁੜ੍ਹ ਗਏ ਤੇ ਟਰਾਂਸਫਾਰਮ ਰੁੜ੍ਹ ਗਏ, ਟੋਏ ਕਿੱਡੇ ਕਿੱਡੇ ਪੈ ਚੁੱਕੇ ਆ। ਅਸਲ 'ਚ ਜੇ ਕੋਈ ਲੋੜ ਆ ਨਾ, ਇਹ ਭਰਾਵਾਂ ਨੂੰ ਆ। ਅਸਲ 'ਚ ਜੇ ਲੋੜ ਆ, ਇਹਨਾਂ ਭਰਾਵਾਂ ਦੀ ਬਾਂਹ ਫੜਨ ਦੀ ਲੋੜ ਆ। ਮੈਂ ਸਾਰੇ ਵੀਰਾਂ ਨੂੰ, ਅਸੀਂ ਹੁਣ ਤੱਕ ਕਿਸੇ ਨੂੰ ਵੀ ਆਪਾਂ ਹਜੇ ਤੱਕ ਨਹੀਂ ਕਿਹਾ ਸਾਨੂੰ ਆਹ ਚੀਜ਼ ਦੀ ਲੋੜ ਆ। ਅਸੀਂ ਜ਼ਰੂਰ ਕਹਿੰਦੇ ਆ ਵੀ ਸੰਗਤ ਜੀ, ਵੀ ਜਿਹਦੀ ਜੋ ਸ਼ਮਤਾ ਵੀ ਆਪਾਂ ਆਹ ਕੁਛ ਕਰਨਾ ਆ, ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਆ। ਪਰ ਅਸੀਂ ਹੁਣ ਅਪੀਲ ਕਰਨਾ ਚਾਹੁੰਦੇ ਆ, ਕਿਉਂਕਿ ਸਾਨੂੰ ਇੱਥੇ ਦਿਖ ਰਿਹਾ ਜੋ ਹਾਲਾਤ ਆ, ਹਜੇ ਤੱਕ ਸਾਨੂੰ ਲੋਕ ਆਪ ਮੁਹਾਰੇ ਡੀਜ਼ਲ, ਖਾਦ ਤੇ ਦੇ ਕੇ ਜਾ ਰਹੇ ਸੀ, ਪਰ ਉਹ ਵੀ ਸਾਡਾ ਟਾਰਗੇਟ ਜਿੰਨਾ ਅਸੀਂ ਬੀਜਣਾ ਪੂਰਾ ਨਹੀਂ ਹੋਇਆ, ਉਹਦੀ ਵੀ ਲੋੜ ਆ। ਪਰ ਹੁਣ ਸਾਨੂੰ ਡੀਜ਼ਲ ਦੀ ਬਹੁਤਾਤ ਲੋੜ ਆ। ਆਹ ਤੁਸੀਂ ਦੇਖ ਸਕਦੇ ਆ ਜੋ ਟਰਾਂਸਫਾਰਮ ਕਿੱਦਾਂ ਰੁੜ੍ਹਿਆ ਹੋਇਆ, ਬੋਰ ਦਾ ਪਤਾ ਨਹੀਂ ਲੱਗ ਰਿਹਾ। ਇੱਥੇ ਕੋਠਾ ਵੀ ਹੁੰਦਾ ਸੀ, ਸਾਰਾ ਰੁੜ੍ਹ ਚੁੱਕਾ। ਇਹ ਜਿਹੜੇ ਟੋਏ ਪੂਰ ਕਰਕੇ ਤੇ ਇਹਦੇ ਵਿੱਚ ਇਹਨਾਂ ਨੇ ਕਣਕ ਦੀ ਬਿਜਾਈ ਕਰਨੀ ਆ। ਇਹ ਉਹ ਕਿਸਾਨ ਆ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਖੇਤ ਜ਼ਮੀਨ ਦੇ ਆ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ। ਆਜੋ ਬਾਈ, ਕਿੰਨੀ ਜ਼ਮੀਨ ਆ ਬਾਈ ਤੁਹਾਡੀ ਇੱਥੇ?
ਬਾਈ ਜੀ, ਆਪਣੀ ਇਹ ਤਿੰਨਾਂ ਘਰਾਂ ਦੀ 10 ਕਿੱਲੇ ਆ।
10 ਕਿੱਲੇ?
ਹਾਂਜੀ।
ਕਿੰਨੀ ਟੋਟਲ ਜ਼ਮੀਨ ਕਿੰਨੀ ਆ ਜਿਹੜੀ ਆ ਆਪਾਂ ਪੱਧਰ ਕਰਨੀ, ਕਿੰਨੀ?
ਵੀਰ, 25 ਤੋਂ 30 ਕਿੱਲੇ ਥਾਂ ਹੋਏਗਾ।
ਅੱਛਾ, ਸਾਰੇ ਛੋਟੇ ਛੋਟੇ ਕਿਸਾਨ?
ਸਾਰੇ ਛੋਟੇ ਛੋਟੇ ਹੀ ਆ ਵੀਰ।
ਨਾਲ ਕੇ ਦੋ ਉਹ ਚਾਰ ਜਣੇ ਤਿੰਨਾਂ ਕਿੱਲਿਆਂ 'ਚ।
ਉਹ ਤਿੰਨਾਂ ਕਿੱਲਿਆਂ 'ਚ ਚਾਰ ਪਰਿਵਾਰ ਨੇ।
ਵਾਹਿਗੁਰੂ।
ਉਹ ਜਿਹੜੀ ਤੁਹਾਨੂੰ ਉਹ ਪਿੱਛੇ ਮੋਟਰ ਵਿਖਾਈ ਨਾ, ਹਾਂਜੀ। ਉਹ 3 ਕਿੱਲੇ ਜ਼ਮੀਨ ਆ ਤੇ ਚਾਰ ਪਰਿਵਾਰ ਉੱਤੋਂ ਆਪਦਾ ਗੁਜ਼ਾਰਾ ਕਰਦੇ ਆ।
ਅੱਛਾ ਜੀ।
ਹਾਂਜੀ।
ਤੇ ਆਪਾਂ ਹੁਣ ਇਹ ਜਿਹੜੀ ਜੇ ਇਹ ਮਤਲਬ ਨਾ ਇਹਨੂੰ ਪੱਧਰ ਕੀਤੀ ਤਾਂ ਬੀਜੀ ਨਹੀਂ ਜਾਣੀ।
ਨਹੀਂ ਵੀਰ ਜੀ, ਸਾਹਮਣੇ ਹੀ ਆ ਵੀਰ ਜੀ ਇਹਦਾ।
ਆਹ ਬੇਰੀਆਂ ਦੀਂਹਦੀਆਂ ਨਾ।
ਹਾਂਜੀ।
ਇਹ ਬੇਰੀਆਂ 2.5 ਕਿੱਲੇ ਜ਼ਮੀਨ ਆ। ਤੇ ਉਹ ਮੁੰਡੇ ਨਾਲ ਦੋਧੀ ਦਾ ਕੰਮ ਕਰਕੇ ਗੁਜ਼ਾਰਾ, ਪਰ ਇਹ ਸਾਰੀ ਢੱਠੀ ਹੋਈ ਜ਼ਮੀਨ।
ਵਾਹਿਗੁਰੂ। ਸਾਰੇ ਟੁੱਟ ਗਏ, ਦੁੱਧ ਪੀ ਗਏ।
ਇੱਥੇ ਘਰ ਸੀ ਉਹਨਾਂ ਦਾ।
ਇੱਥੇ ਘਰ ਸੀ ਜਿਹੜਾ ਰੁੜ੍ਹ ਗਿਆ।
ਹਾਂ, ਰੁੜ੍ਹ ਗਿਆ।
ਇੱਥੇ।
ਰੁੜ੍ਹ ਗਿਆ ਜੀ।
ਆਹ ਵੀ ਇੱਥੇ ਹੁਣ ਆਪਾਂ ਜੋ ਜਾਵਾਂਗੇ ਨਾ, ਆਹ ਚਾਰ ਪੰਜ ਘਰ ਇਕੱਠੇ ਬੈਠੇ ਹੁੰਦੇ, ਨਾਲ ਅਗਲੇ ਪਾਸੇ ਬੈਠੇ ਆ।
ਹਾਂਜੀ। ਬਿਲਕੁਲ ਘਰ ਸੀ ਵੀਰਾਂ ਦਾ, 2023 ਦੇ ਵਿੱਚ ਰੁੜ੍ਹ ਗਿਆ ਨਾ, 23 ਚ ਘਰ ਹੀ ਰੁੜ੍ਹ ਗਿਆ, ਮੱਝਾਂ ਵੀ ਰੁੜ੍ਹ ਗਈਆਂ।
ਮੱਝਾਂ ਰੁੜ੍ਹ ਗਿਆ, ਘਰ ਰੁੜ੍ਹ ਗਿਆ।
ਘਰ ਸਭ ਕੁਝ ਰੁੜ੍ਹ ਗਿਆ ਤੇ ਉਹਨਾਂ ਦੀ 3 ਕਿੱਲੇ ਜ਼ਮੀਨ ਆ, ਉਹ 3 ਕਿੱਲੇ ਉਹਦੇ ਆ, ਉਹਦੇ ਬੇਰੀ ਲਾਗੇ। ਤੇ ਉਹ ਵਿਚਾਰੇ ਹੁਣ ਦੁੱਧ ਵੇਚ ਕੇ ਗੁਜ਼ਾਰਾ ਘਰ ਦਾ ਕਰਦੇ ਆ।
ਦੁੱਧ ਇਕੱਠਾ ਕਰਨ ਦਾ ਕੰਮ ਕਰਦੇ ਮੋਟਰਸਾਈਕਲਾਂ ਆਪਣਾ ਵੀ ਹੈ ਨਹੀਂ ਗਾ।
ਅੱਛਾ, ਆਪਣਾ ਵੀ ਹੈ ਨਹੀਂ? ਅੱਛਾ, ਵਾਹਿਗੁਰੂ, ਵਾਹਿਗੁਰੂ।
ਆ ਇੱਥੇ ਹੀ ਘਰ ਆ, ਤੁਹਾਨੂੰ ਘਰ ਵੀ ਵਿਖਾ ਦਿੰਦੇ ਆ।
ਤੇ ਬੜੇ ਹਾਲਾਤ ਇਸ ਪਾਣੀ ਨੇ, ਇਸ ਸਾਡੀਆਂ ਸਰਕਾਰਾਂ ਨੇ ਗਮਾ, ਇਹ ਆਪ ਹਾਲਾਤ ਬਣਾਏ ਨਹੀਂ ਬਣਿਓ, ਇਹ ਹਾਲਾਤ ਬਣੇ ਆ ਸਾਡੀਆਂ ਕਿਸੇ ਦੇ ਵੱਲੋਂ ਹਾਲਾਤ ਬਣਿਓ ਬਣਾਏ ਗਏ ਆ। ਇਹਦੀ ਜ਼ਮੀਨਾਂ ਦੇ ਹਾਲਾਤ ਦੇਖੋ, ਇਹ ਮਾਲਕੀ ਜ਼ਮੀਨਾਂ ਆ ਇਹਨਾਂ ਦੀਆਂ, ਕਿਸਾਨਾਂ ਦੀਆਂ ਮਾਲਕੀ ਜ਼ਮੀਨਾਂ 'ਚ ਦਰਿਆ ਵਗਣ ਡਿਆ ਆ।
ਇਹ ਡੈਮ
ਨੀਵਾਂ ਪਾਣੀ ਆ ਨਾ, ਇਹ 23 ਚ ਆਪਣੀ ਪੈਲੀ ਨਾਲੋਂ ਉੱਚੀ ਜ਼ਮੀਨ ਸੀ ਇਹ।
ਹਾਂ, ਅੱਛਾ।
ਆਹ ਜਿਹੜਾ ਸਾਹਮਣੇ ਆਪਣੇ ਨੀਵਾਂ ਥਾਂ।
ਇਹ ਦੇਖੋ ਇੱਧਰ ਦਰਿਆ ਵਗ ਕੇ, ਦਰਿਆ ਪੂਰਾ ਡੂੰਘਾ ਕਰਕੇ ਦਰਿਆ ਫਿਰ ਇੱਥੋਂ ਕਿਲੋਮੀਟਰ ਦੇ ਹਿਸਾਬ ਨਾਲ ਦਰਿਆ ਹੋਣਾ ਇੱਥੋਂ।
ਇੱਥੋਂ ਕਿਲੋਮੀਟਰ ਹੋਊ।
ਕਿਲੋਮੀਟਰ ਦੇ ਹਿਸਾਬ ਨਾਲ ਦਰਿਆ ਆ ਜਿੱਥੇ ਅਸੀਂ ਖੜ੍ਹੇ ਆ। ਤੇ
ਇਹ ਜ਼ਮੀਨ ਆਪਣੀ ਜ਼ਮੀਨ ਨਾਲੋਂ ਨਾ ਉੱਚੀ ਹੁੰਦੀ ਸੀ। ਹਾਂ। ਤੇ ਹੁਣ ਇਹ ਪੱਟ ਕੇ ਥੱਲੇ ਨੀਵੀਂ ਕਰ ਗਿਆ।
ਨੀਵੀਂ ਕਰ ਗਿਆ।
ਇਹ 23 ਚ ਕੀਤੀ ਸੀ, ਹੁਣ ਫਿਰ ਥੋੜ੍ਹੀ ਜਿਹੀ ਯਾਨੀ ਕਿ ਮਿੱਟੀ ਜੋੜ ਗਿਆ ਇਹਦੇ ਚ। ਹਾਂ। ਪਰ ਬਣਾਉਣੀ ਪੈ ਗਈ ਦੁਬਾਰਾ।
ਮੁੜ ਕੇ ਬਣਾਉਣੀ ਪੈ ਗਈ। ਹੁਣ ਦੇਖੋ ਮੁੜ ਕੇ ਬਣਾਉਣੀਆਂ ਇਹ ਜ਼ਮੀਨਾਂ। ਆਹ ਦੇਖੋ ਕਿੱਡੇ ਕਿੱਡੇ ਟੋਏ ਪੈ ਗਏ ਆ। ਪਰ ਇਹਨਾਂ ਵੀਰਾਂ ਦੀ ਆਪਾਂ ਬਾਂਹ ਫੜਨੀ ਆ। ਇਹਨਾਂ ਵੀਰਾਂ ਦੀਆਂ ਅਸੀਂ ਫਸਲਾਂ ਜਿਹੜੀਆਂ ਕਣਕਾਂ ਬੀਜ ਕੇ ਦੇਣੀਆਂ ਇਹਨਾਂ ਭਰਾਵਾਂ ਦੀਆਂ। ਦੇਖੋ ਹਾਲਾਤ ਕੀ ਬਣੇ ਹੋਏ ਆ। ਜਲਦ ਅਸੀਂ ਇਹ ਕੰਮ ਸਟਾਰਟ ਕਰਨ ਜਾ ਰਹੇ ਹਾਂ। ਕਣਕਾਂ ਬੀਜਣ ਤੋਂ ਬਾਅਦ ਜਲਦ ਇਹਨਾਂ ਦੀਆਂ ਜਿਹੜੀਆਂ ਇੱਧਰੋਂ ਜ਼ਮੀਨਾਂ ਆ, ਉਹ ਬਣਾ ਕੇ ਦਿੱਤੀਆਂ ਜਾਣਗੀਆਂ। ਬਹੁਤ ਵੱਡਾ ਯੋਗਦਾਨ ਉੱਦਣ ਚਾਹੀਦਾ ਸਾਰੇ ਭਰਾਵਾਂ ਦਾ। ਜੇ ਕੋਈ ਵੀਰ ਟਰੈਕਟਰ ਲੈ ਕੇ ਆ ਸਕਦਾ, ਟਰੈਕਟਰ, ਜੇ ਕੋਈ ਉੱਦਾਂ ਮਦਦ ਕਰ ਸਕਦਾ ਡੀਜ਼ਲ ਦੀ, ਤੇ ਤੁਸੀਂ ਉਹਦੀ ਮਦਦ ਕਰ ਸਕਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।